ਟੈਨਸ਼ਨ ਬਿਲਕੁਲ ਨਹੀਂ ਲੈਣੀ, ਕੋਈ ਗੱਲ ਨਹੀਂ। ਮਤਲਬ ਕਿਰਨ ਸਵੇਰ ਦੀ ਵਿਚਾਰੀ ਕਹਿਣ ਡਈ, ਫੋਨ ਆਇਆ ਸੀ ਡੈਡੀ ਜੀ ਦਾ, ਉਹ ਕਹਿਣ ਡੇ ਸੀ ਕਿ ਮਤਲਬ ਉੱਥੇ ਨਾ ਨੁਕਸਾਨ ਕਰ ਗਿਆ ਕੋਈ, ਜਿਵੇਂ ਉਹ ਟੀਨਾਂ ਬੈਕ ਸਾਈਡ ਦੀਆਂ ਬਾਥਰੂਮਾਂ ਦੀ ਪਈਆਂ ਤੇ ਉਹ ਤੋੜ ਗਿਆ ਕੋਈ, ਪਤਾ ਨਹੀਂ ਕਿੱਦਾਂ ਟੁੱਟੀਆਂ, ਕੋਈ ਚੀਜ਼ ਵੱਜੀ ਉੱਤੋਂ ਜਾਂ ਇੱਟਾਂ ਵੱਜੀਆਂ, ਕੀ ਵੱਜਿਆ ਹੈ ਨਾ। ਚਲੋ ਕੋਈ ਨਹੀਂ, ਬਾਕੀ ਤੁਹਾਨੂੰ ਜਾ ਕੇ ਦੱਸਦੇ ਹਾਂ, ਕੋਈ ਗੱਲ ਨਹੀਂ, ਥੋੜ੍ਹਾ ਜਿਹਾ ਨੁਕਸਾਨ ਸਾਡਾ ਹੋ ਗਿਆ। ਤੇ ਬਾਕੀ ਕਰਨ ਵਾਲੀਆਂ ਗੱਲਾਂ ਵੀ ਕਰਨੀਆਂ ਵਾ ਕਿ ਪਹਿਲਾਂ ਟੀਨਾਂ ਪਾ ਲਈਆਂ ਚਾਹੇ ਇੱਦਾਂ ਜਾਂ ਕੁਛ ਆਂਹਦੇ ਹੁੰਦੇ ਨਾ, ਕੁਛ ਬੰਦੇ ਟਾਈਮ ਹੀ ਇਹੋ ਜਿਹਾ ਆਉਂਦਾ, ਫਿਰ ਉਹ ਉਸ ਹਿਸਾਬ ਨਾਲ ਹੀ ਆਪਣਾ ਕੰਮ ਕਰਦਾ, ਸੋਚਣਾ ਪੈਂਦਾ ਹਰ ਇੱਕ ਪਾਸੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸਾਰੇ ਕਿਵੇਂ, ਠੀਕ ਠਾਕ ਹੋ? ਸਵਾਗਤ ਹੈ ਤੁਹਾਡਾ YouTube channel ਤੇ। ਅਸੀਂ ਜਾ ਰਹੇ ਹਾਂ ਪਲਾਟ 'ਚ, ਦੇਖਦੇ ਹਾਂ ਜਾ ਕੇ ਕਿੰਨਾ ਕੁ ਕੰਮ ਹੋਇਆ ਆ ਤੇ ਕਿੰਨਾ ਕੁ ਰਹਿ ਗਿਆ ਨਾਲ।
ਹਾਂਜੀ, ਉੱਥੋਂ ਟੀਨਾਂ ਵੈਸੇ ਉਤਾਰਤੀਆਂ ਵਾ ਤੇ ਤੁਹਾਡੇ ਕੁਛ ਕਮੈਂਟ ਵੀ ਆਏ ਸੀ ਸਾਨੂੰ, ਪਰ ਉਹ ਟੀਨਾਂ ਨਾ ਲੀਕੇਜ ਕਰਦੀਆਂ ਵਗੈਰਾ, ਲੀਕ ਬੜੀਆਂ ਕਰਨ ਡਈਆਂ। ਤੇ ਉੱਥੇ ਮਿਸਤਰੀ ਲਾਇਆ ਕੱਲ੍ਹ ਪਰਸੋਂ ਦੇ, ਦੇਖਦੇ ਆ ਕੀ ਉਹਨਾਂ ਨੇ ਕੀਤਾ ਉੱਥੇ,
ਕੀ ਪ੍ਰੋਸੀਜਰ ਵਾ ਹਨਾ?
ਹਾਂਜੀ ਹਾਂਜੀ, ਪ੍ਰੋਸੀਜਰ।
ਪ੍ਰੋਸੀਜਰ ਕਹਿੰਦੇ ਨਾ ਤੁਸੀਂ?
ਦੇਖਦੇ ਆ ਉੱਥੇ ਜਾ ਕੇ ਕਿੱਦਾਂ ਵਾ, ਜਿਵੇਂ ਕੁਛ ਸੋਚਿਆ ਤਾਂ ਹੈ ਕਿ ਅੱਗੇ ਹੁਣ ਇਹ ਉਹ ਖਰਚਾ ਐਵੇਂ ਕੀਤਾ ਟੀਨਾਂ ਦਾ ਵੈਸੇ, ਪਰ ਇਹ ਵਾ ਕਿ ਉਹ ਲੀਕੇਜ ਨਹੀਂ ਬੰਦ ਹੋਣ ਡਈ ਉੱਪਰ ਜਿਹੜੀ ਛੱਤ ਤੇ, ਮਤਲਬ ਟੀਨਾਂ ਸਿੰਮਦੀਆਂ ਵਾ, ਸਲਾਬ ਬੜੀ ਆ, ਤੇ ਉਹ ਦੇਖਦੇ ਆ ਉਹਦਾ ਕੁਛ। ਤੇ ਇੱਕ ਦੋ ਟੀਨਾਂ ਟੁੱਟ ਵੀ ਗਈਆਂ ਵਾ ਉੱਥੇ, ਉਹ ਪਤਾ ਨਹੀਂ ਕਿਹੜੇ ਹਿਸਾਬ ਨਾਲ ਉੱਤੋਂ ਪਾੜ ਗਈਆਂ ਉਹ ਟੀਨਾਂ, ਤੇ ਮੈਨੂੰ ਲੱਗਦਾ ਕਿਸੇ ਨੇ ਉੱਤੋਂ ਕੁਛ ਵੱਜਾ ਵਾ, ਚਾਹੇ ਜੇ ਮਾਰਿਆ ਵਾ ਨਾ ਉੱਤੋਂ ਕੁਛ, ਤਾਂ ਕਰਕੇ।
ਇੱਕ ਤੁਸੀਂ ਕੀ ਕਹਿੰਦੇ ਹੁੰਦੇ, ਫਾਰਮੈਲਿਟੀ, ਪਤਾ ਨੀ ਕੀ ਕਹਿੰਦੇ ਹੁੰਦੇ, ਲਫ਼ਜ਼ ਬੋਲਦੇ ਹੁੰਦੇ, ਬੜਾ ਹਾਸਾ ਆਉਂਦਾ ਵਾ। ਆਹ ਹਜੇ ਫਿਲਹਾਲ ਕੀ ਕਹਿੰਦੇ ਹੁੰਦੇ, ਭਾਵੇਂ ਚੇਤਾ ਨਹੀਂ ਆਉਂਦਾ।
ਟੈਂਪਰੇਰੀ।
ਟੈਂਪਰੇਰੀ।
ਇਹ ਟੈਂਪਰੇਰੀ ਕਹੀਦਾ, ਜਿਹੜੀ ਚੀਜ਼ ਉੱਦਾਂ ਹੀ ਬਣਾਈ ਹੋਵੇ ਉਹਨੂੰ ਟੈਂਪਰੇਰੀ ਕਹਿ ਦੇਈਦਾ।
ਹਾਂ, ਮੈਨੂੰ ਇਹਨਾਂ ਦਾ ਆਹ ਡਾਇਲੋਗ ਬਹੁਤ ਵਧੀਆ ਲੱਗਦਾ, ਟੈਂਪਰੇਰੀ। ਜਦੋਂ ਕਹਿਣਗੇ ਨਾ ਟੈਂਪਰੇਰੀ ਕਰਨਾ, ਬਹੁਤ ਸੋਹਣਾ ਲੱਗਦਾ, ਇਹਨਾਂ ਦੇ ਮੂੰਹ 'ਚ ਜੱਚਦਾ ਬੜਾ।
ਚਲੋ ਮਿਸਤਰੀ ਲੱਗੇ ਆ ਤੇ ਚਲੋ ਵੇਖਦੇ ਆ ਪਰਮਾਤਮਾ ਕਿੱਥੇ ਤੱਕ ਖੜਦਾ ਕੰਮ। ਦੇਖਦੇ ਆ ਕਿ ਮੇਰਾ ਤੇ ਇਰਾਦਾ ਵਾ ਕਿਸੇ ਕੋ ਫੜ ਦੜ ਕੇ ਤੇ ਚਲੋ ਲੈਂਟਰ ਦਾ ਸੋਚਣ ਡਏ ਆ ਕਿ ਚਲੋ ਕਿਸੇ ਨਾ ਕਿਸੇ ਪਾਸਿਓਂ ਹੱਲ ਕਰਕੇ ਤੇ ਲੈਂਟਰ ਪਾ ਹੀ ਦੇਣਾ, ਮੁੜ ਕੇ ਬਾਅਦ ਚ ਲਾ ਦਾਂਗੇ ਜਿਹੜਾ ਵੀ ਕਰਜ਼ਾ ਲਵਾਂਗੇ, ਹੈ ਨਾ। ਤੇ
ਅਸੀਂ ਵੈਸੇ ਕੋਸ਼ਿਸ਼ ਕਰਦੇ ਪਏ ਹਾਂ ਕਿ ਜਲਦੀ ਚੱਲ ਜਾਈਏ ਆਪਣੇ ਘਰ, ਤੇ ਜਾਵਾਂਗੇ ਪਰਮਾਤਮਾ ਦੀ ਮਿਹਰ ਨਾਲ, ਜਲਦੀ ਚੱਲ ਜਾਣਾ ਆ। ਥੋੜੇ
ਟੀਨਾ ਵੇਖਦੇ ਆ ਟੀਨਾ ਦਾ ਕੀ ਕਰਨਾ ਵਾ, ਕਿਵੇਂ ਆ, ਹਨਾ। ਤੇ ਉਹ ਟੀਨਾ ਦਾ ਕੁਛ ਮਜ਼ਾ ਨਹੀਂ ਆਇਆ ਕਿਉਂਕਿ ਤੁਹਾਨੂੰ ਪਤਾ ਹੀ ਹੈ ਜਿਵੇਂ ਉਹ ਹਰ ਇੱਕ ਚੀਜ਼ ਫਿਰ ਸਮਾਨ ਇੱਧਰ ਉੱਧਰ ਕਰਨਾ ਬੜਾ ਔਖਾ ਵਾ। ਇੱਕ ਵਾਰੀ ਜਿਹੜੀ ਚੀਜ਼ ਹੋ ਜਾਏ ਉਹਦਾ ਮਜ਼ਾ ਹੀ ਵੱਖਰਾ ਵਾ। ਤੇ ਚਲੋ ਦੇਖਦੇ ਹਾਂ ਕਿ ਜੇ ਗੁਰੂ ਰਾਮਦਾਸ ਦੀ ਮਿਹਰ ਦੇ ਨਾਲ।
ਥੋੜੇ ਕੁ ਦਿਨਾਂ ਦੀ ਖੇਡ ਆ, ਹਨਾ?
ਫੜ ਧਰ ਲੈਣੇ ਪੈਸੇ ਕਿਸੇ ਕੋਲੋਂ, ਫਿਰ ਲੈਂਟਰ ਪਾਉਣ ਦੀ ਸੋਚਣ ਡਏ ਆ ਕਿ ਗੁਰੂ ਰਾਮਦਾਸ ਕਿਰਪਾ ਕਰੇ ਤੇ ਫਿਰ ਕਰ ਹੀ ਦਿੰਦੇ ਆ। ਕੋਈ ਗੱਲ ਨਹੀਂ, ਪੈਸੇ ਤੇ ਲੱਭਦੇ ਰਹਿਣਗੇ, ਉਹ ਕਿ ਚਲੋ ਛੱਤ ਪੈ ਜੇ, ਇੰਨਾ ਬਹੁਤ ਵਾ। ਕੋਈ ਨਹੀਂ, ਸਹਿ ਸਹਿ ਹੋ ਜਾਣੇ ਕੰਮ ਸਾਰੇ ਆਪੇ। ਮਿਲਦੇ ਆ ਫਿਰ ਜਾ ਕੇ ਉੱਥੇ ਤੁਹਾਨੂੰ। ਟ੍ਰੈਫਿਕ ਬੜੀ ਆ। ਰੇਤ ਲੱਗਦਾ ਸਟਾਰਟ ਹੀ ਆਰਾਮ ਸੇ, ਧਿਆਨ ਸੇ। ਲਓ ਜੀ, ਵੇਖ ਲੈ।
ਇਹ ਕੀ ਕਰ
ਹੈਂ?
ਇਹ ਕੀ ਕਰਤਾ?
ਮਿਸਤਰੀ ਵੀਰ ਲੱਗਾ ਤੇ। ਸਤਿ ਸ਼੍ਰੀ ਅਕਾਲ, ਕੀ ਹਾਲ ਜੀ? ਠੀਕ ਠਾਕ ਆ। ਵੇਲੇ ਨਾ ਤੋੜਤੀ ਉਹ ਕੰਧ। ਗੋਪੀ, ਕੀ ਹਾਲ ਤੇਰਾ? ਠੀਕ ਠਾਕ ਆ। ਵੇਖ ਲੈ, ਕੰਧ ਤੋੜਤੀ ਉਹਨਾਂ ਨੇ। ਹਾਂਜੀ, ਵੇਖ ਲਾ, ਕਰਤੀ ਉਹਨਾਂ ਨੇ।
ਹੁਣ ਠੀਕ ਹੈ? ਸੱਟ ਲੱਗੀ, ਹੁਣ ਠੀਕ ਹੈ?
ਅੱਛਾ ਅੱਛਾ। ਲੈ ਵੀ ਟੀਨਾਂ ਉਧਰਲੀ ਸਾਈਡ ਤੋਂ ਲਾਤੀਆਂ ਆਪਾਂ ਤੇ ਉਧਰੋਂ ਟੀਨਾਂ ਟੁੱਟ ਗਈਆਂ ਸੀ, ਤਾਂ ਕਰਕੇ ਫਿਰ ਲਾਉਣੀਆਂ ਪਈਆਂ ਸਾਨੂੰ। ਤੇ ਆ ਵੀ ਦਰ ਜਿਹਾ ਡਿੱਗ ਪਿਆ, 4 ਇੰਚੀ ਦਾ ਦਰ ਸੀ ਇਹ।
ਗਾਜਰਾਂ ਮਟਰ ਪਾ ਕੇ ਬੜੇ ਵਧੀਆ ਖਾਣੇ ਆ। ਮਿਰਚਾਂ ਪਾ ਕੇ ਚੌਲ ਤੇ ਜਿਹੜਾ ਆਵੇ ਆ ਗੋਪੀ ਚੌਲ ਖਵਾ ਸਾਨੂੰ ਵੀ। ਗੋਪੀ ਚੌਲ।
ਦੀ ਬੈਠਾ ਉਹ। ਆ ਵੀ ਪਰਦਾ ਆਪਾਂ ਖੋਲਤਾ ਤੇ ਆ ਉੱਥੋਂ ਟੀਨਾਂ ਡਿੱਗ ਪਈਆਂ ਸੀ, ਟੁੱਟ ਹੀ ਗਈਆਂ। ਫਿਰ ਅਫਸਰ ਆਪਾਂ ਸਾਰੀਆਂ ਲਾਹ ਹੀ ਦਿੱਤੀਆਂ, ਉਤਾਰਤੀਆਂ। ਆਹ ਟੀਨਾਂ ਸੀ ਜਿਹੜੀਆਂ ਟੁੱਟ ਗਈਆਂ ਸੀ, ਆਪਾਂ ਥੱਲੇ ਉਤਾਰਤੀਆਂ।
ਡੇ ਇਹ ਕਰਨ ਆ ਬਾਊ। ਸਾਰਾ ਵੇਲੇ ਮੈਂ ਜਦੋਂ ਆਉਂਦੀ, ਮੇਰੇ ਵਾਸਤੇ ਕਰ ਦਿੰਦਾ ਲੱਕੜਾਂ ਲੁੱਕੜਾਂ ਇਕੱਠੀਆਂ ਕਿ ਮੇਰੀ ਭੈਣ ਨੇ ਅੱਗ ਸੇਕਣੀ ਆ। ਵੇਲਾ ਹੋਰ ਕੋਈ ਨਹੀਂ ਉਹ ਕਰਦਾ ਲੱਕੜਾਂ ਇਕੱਠੀਆਂ।
ਆ ਵੀ ਆ ਕੀ ਚੰਬੜ ਗਿਆ ਯਾਰ।
ਵੀਰ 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 ਹੀ ਆ ਵੇਲਾ, ਸਹੀ ਗੱਲ ਹੀ ਹਨਾ।
ਆ।
ਆਪਣਾ ਵੀਰ ਆਪਣਾ ਹੀ ਆ, ਕੋਈ ਬਣਦੇ ਨਹੀਂ ਚਾਚੇ ਤਾਏ ਦੇ।
ਹਾਂਜੀ, ਚਾਹ ਪੀਣੀ?
ਕਿਆ ਬਾਤ ਹੈ, ਇਕੱਠੀਆਂ ਕਰਤੀਆਂ ਲੱਕੜਾਂ, ਢੇਰ ਲਾਤਾ। ਦੇਖੋ ਇਹ ਮਹੀਨੇ ਦਾ ਇੱਕ ਹਿਸਾਬ ਦਾ
ਹੈਂ? ਆ ਬੂਟੀ ਲਾਈ ਇਹਨੂੰ ਕੀ ਲੱਗਣਾ?
ਇੱਕ, ਦੇਖੋ ਇੱਕ ਮਹੀਨੇ ਦਾ ਜਮਾ ਹੋ ਗਿਆ ਈ।
ਹੁਣੇ ਪਾਈ ਦੇਣਾ, ਕਹਿੰਦੀ ਮਹੀਨੇ ਦਾ ਹੋ ਗਿਆ ਜਮਾ।
ਕੰਡੇ ਨਾ ਮਰਵਾ ਲਈ, ਹੱਥ 'ਚ ਰਹਿਣ ਦੇ। ਤੇਰੇ ਸਿਰ ਤੇ ਉੱਤੇ ਵੀ ਬਹੁਤ ਕੰਡੇ ਪੈ ਗਏ ਈ ਓ। ਮੇਰੀ ਚਾਹ, ਮੇਰੀ ਚਾਹ।
ਕਿੱਥੇ?
ਉਹ ਹੀ ਇਧਰ ਆ ਲੁੱਕ ਕੇ ਚਾਹ ਪੀਣ ਦੇ, ਇੱਟਾਂ ਦੇ ਓਹਲੇ ਖਲੋਤੇ, ਮੈਨੂੰ ਪਤਾ ਵਾ।
ਉਹ ਵਿੱਚ ਤਾਂ ਨਹੀਂ ਪੈ ਗਏ?
ਮਿਸਤਰੀ ਲੱਗੇ ਆ।
ਹਾਂ, ਤੁਹਾਨੂੰ ਵੇਖ ਲਿਆ। ਉਹ ਸਾਹਮਣੇ ਆਪਣਾ ਘਰ ਬਣ ਡਿਆ ਜਿੱਥੇ ਮਿਸਤਰੀ ਲੱਗੇ। ਇੱਕ ਬੈਕ ਸਾਈਡ ਵੀ ਸਾਡੇ ਘਰ ਬਣਦਾ ਪਿਆ ਤੇ ਇੱਕ ਇੱਧਰਲੀ ਸਾਈਡ ਆ। ਵੇਖੋ, ਲਾਗੇ ਘਰ ਹੀ ਘਰ ਹੁਣ ਬਣ ਜਾਣੇ ਛੇਤੀ ਛੇਤੀ, ਆਪਾਂ ਵੀ ਆਈਏ ਹੁਣ।
ਹੋਰ 15-20 ਦਿਨਾਂ ਦੀ ਗੱਲ ਬਸ।
ਖੇਡ 15-20 ਦਿਨਾਂ ਦੀ ਗੱਲ।
ਕੱਲ੍ਹ ਨਾ ਮੇਰੀ ਗੁੜੀਆ ਦੇ ਨਾ ਡੈਡੀ ਨਾਲ ਨਾ ਲੱਥ ਕੇ ਨਾ ਮੇਰੀ ਗੁੜੀਆ ਦੇ ਚੰਬੜ ਗਿਆ। ਮੈਂ ਕਿਹਾ ਗੁੜੀਆ ਪਤਾ ਨਹੀਂ ਕਿਉਂ ਰੋਈ ਜਾਂਦੀ, ਉਹ ਉਦੋਂ ਪਤਾ ਲੱਗਾ ਉਹਦੀ ਪਿੰਨੀ ਲੱਗ ਗਈ ਨਾ, ਆਹ ਚੰਬੜਿਆ ਭੱਬੂ ਜਿਹਾ।
ਤੇ ਟੋਪੀ ਤੇ ਵੀ ਲੱਗੇ ਬਾਊ।
ਟੋਪੀ ਦੇ ਕਿੱਥੇ ਲੱਗੇ?
ਹਾਂ, ਇਹ ਦੋ, ਇੱਕ ਪਰਲੀ ਸਾਈਡ। ਲੱਥ ਗਏ, ਲੱਥ ਗਏ ਹਰੇ।
ਤਾਂ, ਤਾਂ, ਤਾਂ ਹੱਥ ਮਾਰ ਮਾਰ ਇੱਥੇ। ਲੈ, ਹੱਥ ਸੇਕਣ ਵਾਸਤੇ ਕਰ ਲਿਆ ਜੁਗਾੜਮੈਂਟ ਪੂਰਾ ਅਸੀਂ।
ਇਹ ਮਹੀਨੇ ਦਾ ਹੋ ਗਿਆ।
ਮਹੀਨੇ ਦਾ ਕੀ, ਹੁਣੇ ਫੂਕ ਦੇਣਾ ਸਾਰਾ।
ਮਿੰਟ ਲੱਗਣਾ। ਆਹ ਇਹਦੇ ਕੰਡਿਆਂ ਵਾਲੇ ਬੜੇ ਖਤਰਨਾਕ।
ਇਹਨੂੰ ਭਲਾ ਕੀ ਕਹਿੰਦੇ ਇਹਨਾਂ ਨੂੰ?
ਇਹਨਾਂ ਨੂੰ ਕੰਡਿਆਂ ਵਾਲੇ ਫਲਾਵਰ। ਇੱਧਰ ਡੈਡੀ ਜੀ ਅੱਗ ਬਾਲ ਰਹੇ ਨੇ।
ਕੱਲ੍ਹ ਤੱਕ ਬਲ ਜਾਣੀ।
ਉਹ ਮਹੀਨੇ ਦਾ ਬਾਲਣ।
ਮਹੀਨੇ ਦਾ ਕਿਤੇ, ਹੁਣੇ ਫੂਕ ਦੇਣਾ।
ਹੁਣੇ ਹੀ, ਹੁਣੇ ਹੀ। ਹੁਣੇ ਜਿੱਦਾਂ
ਇਹ ਸੇਠ ਕਹਿੰਦਾ ਸੀ ਮੈਂ ਆਰੇ ਤੋਂ ਲਿਆਉਣਾ, ਇਹਨੇ ਲਿਆਂਦਾ। ਹਾਂ, ਉਹਦੇ ਤੇ ਟੈਂਕਰ ਆਇਆ ਕਿ।
ਉਹ ਚੇਤਾ ਭੁੱਲ ਗਿਆ, ਸਵੇਰੇ ਲਿਆਉਣਾ।
ਇਹ ਡੈਡੀ ਜੀ।
ਨਹੀਂ, ਇਹ ਕਹਿੰਦੇ ਟੈਂਕਰ ਤੇ ਲਿਆਉਣਾ ਮੈਂ ਆਰੇ ਤੋਂ ਬਾਲਣ। ਇਹ ਆਹ ਟੈਂਕਰ ਤੇ ਆ।
ਮੁੱਢੀਆਂ।
ਮੁੱਢੀਆਂ, ਮੁੱਢੀਆਂ ਹੀ ਆ।
ਅੱਗ ਬਲਣ ਡਈ ਜਿੱਦਾਂ ਦੇ ਲਸਣ ਸਾਰਾ ਬਾਲਣ ਬਲ ਜਾਣਾ, ਤਾਂ ਵੀ ਨਹੀਂ ਬਲਣੀ ਅੱਗ।
ਤੂੰ ਸਵੇਰ ਦਾ ਆਇਆ ਇੱਥੇ?
ਨਹੀਂ, ਨਹੀਂ, ਸਵੇਰ ਦਾ ਨਹੀਂ ਆ, ਤੁਹਾਡੇ ਆਉਣ ਤੋਂ ਘੰਟਾ ਪਹਿਲਾਂ ਡੈਡੀ ਜੀ, ਹਨਾ? ਤੁਹਾਡੇ ਆਉਣ ਤੋਂ ਮਤਲਬ 1 ਘੰਟਾ ਪਹਿਲਾਂ ਆਇਆ ਬਸ ਮੈਂ। ਇਹ ਕਰਨ ਉਦਾਂ ਲੱਗਣ ਡਿਆ ਜਿੱਦਾਂ ਬੜਾ ਬਾਲਣ ਹੁੰਦਾ, ਵੇਖੀ ਸੀ ਬਾਲਣ ਡਿਆ, ਪੋਲਾ ਜਿਹਾ ਹੈਗਾ।
ਹਵਾ ਵੀ ਚੱਲਣ ਡਈ ਹੈ ਨਾ, ਤਾਂ ਵੀ ਨਹੀਂ ਅੱਗ ਬਲਣ ਡਈ।
ਬਲ ਜਾਣੀ, ਬਲ ਜਾਣੀ, ਟਾਈਮ ਲੱਗਦਾ ਹੁੰਦਾ ਥੋੜਾ ਜਿਹਾ।
ਇਹਦਾ ਅੰਦਰ ਚੱਲਣੀ ਚਾਹੀਦੀ।
ਉਹ ਵੀ ਵੀਰ, ਉਹ ਜਿਹੜੇ ਬਾਹਰ ਹੀ ਬਾਲਣ ਡੇ ਅੱਗ।
ਡੈਡੀ, ਮੋਟਰਸਾਈਕਲ ਕਿੱਧਰ ਲਾਇਆ? ਮੋਟਰਸਾਈਕਲ।
ਉਹ ਦਿਨ ਕੁੜੀਆਂ ਲੋਹੜੀ ਮੰਗਣ ਆਈਆਂ, ਮੈਨੂੰ ਆਂਹਦੀਆਂ, "ਆਂਟੀ ਜੀ।"
ਆਂਟੀ ਦੱਸ। ਤੇ ਤੈਨੂੰ ਜੇ ਹੁਣ ਉਹ ਵੀ ਆਂਟੀ ਕਹਿਣ ਦੇ ਜੋਤ ਤੇ ਫਿਰ ਕੀ ਆਂਟੀ?
ਆਹੋ, ਕੀ ਹੋਣ ਡਿਆ ਉੱਥੇ? ਇੱਧਰ ਬਸ ਗੁੱਡੀ ਕਰਤੀ ਬੋ ਉਹਦੀ ਮੁੰਡੇ ਦੀ।
ਉਹ ਲੁੱਟਣ ਗਿਆ ਸੀ ਵਿਚਾਰਾ, ਮੈਂ ਕਿਹਾ ਵੀ ਮੇਰੇ ਕੋਲ ਟੁੱਟ ਜਾਣੀ ਆ।
ਉਹ ਕਿੱਥੇ ਗਈ?
ਉਹ ਫੜ ਲਈ ਕਿਸੇ ਨੇ, ਉਹ ਲੈ ਗਿਆ ਮੁੰਡਾ।
ਉਹ ਹਾਵੇ ਡੋਰ ਪੈਣ ਡਈ, ਹਾਵੇ, ਹਾਵੇ।
ਨਹੀਂ, ਉਹਦੀ, ਉਹਦੀ।
ਹੈਂ?
ਆਦਾ ਮੁੰਡਿਆ ਮੈਨੂੰ ਫੜਾਈ ਇਹਨੇ।
ਲੈ, ਇੱਧਰ ਤੇ ਵੈਰਾਈਟੀਆਂ ਬੜੀਆਂ ਆਈਆਂ ਲੈ ਕੁੜੇ।
ਡੈਡੀ ਜੀ, ਤੁਸੀਂ ਮਨਿੰਦਰ ਵਾਂਗੂ ਤੇਲ ਪਾਓ ਥੋੜਾ ਜਿਹਾ।
ਆ ਵੇਖ ਲਾ, ਸਾਰਾ ਡਾਹ ਤਾ ਬਸ। ਇੱਕ ਵਾਰੀ ਬਲ ਜੇ ਤੇ ਮੁੜ ਕੇ। ਆ ਵੀ ਪਰਦਾ ਆਪਾਂ ਖੋਲ੍ਹਤਾ ਤੇ ਆ ਉੱਥੋਂ ਟੀਨਾਂ ਡਿੱਗ ਪਈਆਂ ਸੀ, ਟੁੱਟ ਹੀ ਗਈਆਂ। ਫਿਰ ਅਫਸਰ ਆਪਾਂ ਸਾਰੀਆਂ ਲਾਹ ਹੀ ਦਿੱਤੀਆਂ, ਉਤਾਰਤੀਆਂ। ਉਤਾਰ ਕੇ ਤੇ ਹੁਣ ਚਲੋ ਮਹਾਰਾਜ ਦੀ ਕਿਰਪਾ, ਮਿਸਤਰੀ ਨੂੰ ਲਾਇਆ ਫੇਰ ਹੁਣ ਦੁਬਾਰਾ। ਤੇ ਇੱਧਰ ਪਰਦਾ ਕੀਤਾ ਪਹਿਲਾਂ, ਉਹ ਆਹ ਵਾਰ ਖੋਲ੍ਹੀ ਸੀ ਪਹਿਲਾਂ, ਤੇ ਹੁਣ ਇੱਧਰ ਬੰਦ ਕਰਤੀ ਆ। ਤੇ ਆਹ ਹੁਣ ਇੱਧਰ ਪਰਦਾ ਖੋਲ੍ਹਤਾ ਹੁਣ।
ਤੇ ਨਾਲੇ ਇੱਟ ਬਾਹਰ ਪਈ ਸੀ, ਮੈਂ ਕਿਹਾ ਇੱਟ ਵੀ ਇੱਦਾਂ ਬਾਹਰ ਪਈ ਆ ਤੇ ਇੱਦਾਂ ਲੋਕਾਂ ਨੇ ਚੁੱਕ ਚੱਕ ਕੇ ਲੈ ਜਾਣੀ ਆ, ਤੋਂ ਬਿਹਤਰ ਵਾ ਕਿ ਜਿੱਥੇ ਜਿੱਥੇ ਵਾਰ ਆਉਂਦੇ ਉੱਪਰ ਉੱਪਰ ਦਬਾ ਦਈਏ। ਤੇ ਟੀਨਾਂ ਉਤਾਰਤੀਆਂ। ਅਸੀਂ ਚੱਲੇ ਤੇ ਦੀਪ ਆ ਗਿਆ ਇੱਧਰ ਗੱਡੀ ਲੈ ਕੇ, ਧੋਣ ਡਿਆ ਗੱਡੀ। ਆਹ ਪ੍ਰੋਜੈਕਟ ਜਿਹਾ ਕੀਤਾ ਇਹਨੇ ਸੈੱਟ। ਚੱਲੀਏ ਫਿਰ ਅਸੀਂ? ਇਹਨੂੰ ਕਹ ਸਾਡੀ ਵੀ ਧੋ ਦੇ ਗੱਡੀ ਫਿਰ।
ਸਾਡੀ ਵੀ ਧੋ ਦੇ ਗੱਡੀ।
ਧੁੱਪਣ ਡੇ ਇੱਧਰ, ਇੱਧਰ ਆਪਣੀ ਲੱਗੀ, ਆਪਣੀ ਵੀ ਧੋ ਦੇਣੀ, ਕਹਿੰਦਾ ਧੋ ਕੇ ਦੇਊਂਗਾ। ਪਹਿਲਾਂ ਆਹ ਧੋਊਗਾ, ਫਿਰ ਬਹੁਤ ਧੋਊਗਾ ਬਾਅਦ ਚ, ਹਨਾ? ਗੱਡੀ ਧਵਾਈਏ ਤੇ ਫਿਰ ਚੱਲੀਏ ਆਪਾਂ।
ਧਵਾਵਾਂਗੇ, ਧਵਾਵਾਂਗੇ ਭਰਾ।
ਸਰਵਿਸ ਸਟੇਸ਼ਨ ਖੁੱਲ੍ਹਾ ਸਾਡੇ ਘਰ ਦੇ ਮੂਹਰੇ, ਸਾਡੇ ਘਰ ਦੇ ਮੂਹਰੇ ਖੁੱਲ੍ਹਾ ਸਰਵਿਸ ਸਟੇਸ਼ਨ।
ਕਿੰਨੇ ਲੈਣੇ?
ਹੈਂ?
ਪੈਸੇ।
ਪੈਸੇ ਵੀ ਦੇ ਦਾਂਗੇ ਇਹਨੂੰ। ਮਿਸਤਰੀ ਗੌਰ ਕਰਨ ਡਿਆ ਉੱਪਰ ਵੇਖੋ, ਹੈਂ ਮਿਸਤਰੀ ਤਾਂ। ਚੱਲ ਪਏ ਆਪਾਂ ਘਰ ਨੂੰ, ਹਨੇਰਾ ਹੋ ਗਿਆ ਨੂੰ ਕਾਫੀ। ਬਾਕੀ ਇਹ ਕਿ ਨੁਕਸਾਨ ਜਿਹੜਾ ਹੋ ਗਿਆ, ਚਲੋ ਕੋਈ ਗੱਲ ਨਹੀਂ, ਪਰ ਇਹ ਵਾ ਕਿ ਹੁਣ ਆਪਾਂ ਸੋਚਿਆ ਵਾ ਕਿ ਚਲੋ ਟੀਨਾਂ ਜਿਹੜੀਆਂ ਵਾ ਉਹ ਉਤਾਰ ਦੇਣੀਆਂ ਵਾ ਸਾਰੀਆਂ। ਟੀਨਾਂ ਉਤਾਰ ਕੇ ਤੇ ਚਲੋ ਜੇ ਨੁਕਸਾਨ ਹੋ ਗਿਆ ਕੋਈ ਗੱਲ ਨਹੀਂ, ਗੁਰੂ ਰਾਮਦਾਸ ਦੀ ਮਿਹਰ ਨਾਲ ਹੁਣ ਆਪਾਂ ਸੋਚਿਆ ਵਾ ਕਿ ਚਲੋ ਟੀਨਾਂ ਉਤਾਰ ਦੇਣੀਆਂ, ਟੀਨਾਂ ਉਤਾਰ ਕੇ ਤੇ ਚਲੋ ਲੈਂਟਰ ਪਾਉਣ ਦੇ ਹੁਣ ਸੋਚਦੇ ਆਂ ਕਿ ਟੀਨਾਂ ਫਿਰ ਉਹ ਇੱਕ ਦੋ ਚਾਰ ਟੀਨਾਂ ਟੁੱਟ ਗਈਆਂ ਸੀ, ਫਿਰ ਆਪਾਂ ਉਹ ਉਸ ਕਮਰੇ ਦੀਆਂ ਤੇ ਰਸੋਈ ਦੀਆਂ ਸਾਰੀਆਂ ਟੀਨਾਂ ਲਾਹ ਤੀਆਂ। ਲਾਹ ਕੇ ਤੇ ਹੁਣ ਉਹ ਮਿਸਤਰੀ ਜਿਹੜਾ ਬਾਹਰ ਇੱਟਾਂ ਪਈਆਂ ਸੀ ਜਿਹੜੀਆਂ ਉਦਣ ਦੀਆਂ ਬਚੀਆਂ, ਮਤਲਬ ਹੈਗੀ ਸੀ 2000 ਇੱਟ। ਅਸੀਂ ਆਖਿਆ ਚਲੋ ਫਿਰ ਦੀਵਾਰਾਂ ਜਿਹੜੀਆਂ ਉੱਚੀਆਂ ਕਰ ਦਿਓ, ਤੇ ਦੀਵਾਰਾਂ ਉੱਚੀਆਂ ਕਰਨ ਡੇ ਨੇ ਸਾਈਡ ਤੋਂ, ਤੇ ਉਹ ਕਰਕੇ ਤੇ ਫਿਰ ਦੇਖਦੇ ਆਂ ਜੇ ਮਾਲਕ ਦੀ ਕਿਰਪਾ ਹੁੰਦੀ ਆ ਮਹਾਰਾਜ ਦੀ, ਤੇ ਫਿਰ ਲੈਂਟਰ ਦਾ ਸੋਚਦੇ ਆਂ ਕਿ ਲੈਂਟਰ ਚਲੋ ਫਿਰ ਪਾ ਹੀ ਲੈਂਦੇ ਆਂ। ਤੁਹਾਨੂੰ ਸਾਰੇ ਨਾਲੇ ਕਮੈਂਟ ਵੀ ਕਰਦੇ ਸੀ, "ਭਾਜੀ ਤੁਸੀਂ ਇਹ ਟੀਨਾਂ ਕਿਉਂ ਪਾਈਆਂ ਇੱਦਾਂ?" ਤੁਹਾਨੂੰ ਪਤਾ ਹੀ ਜਦੋਂ ਫਿਰ ਹੱਥ ਬੰਦੇ ਦਾ ਟਾਈਟ ਹੁੰਦਾ, ਬੰਦਾ ਸੋਚਦਾ ਹੀ ਆ ਕੁਛ ਨਾ ਕੁਛ ਕਿ ਚਲੋ ਕਿਸੇ ਨਾ ਕਿਸੇ ਪਾਸੇ ਉਹ ਸਾਰਾ ਹੋ ਜੇ, ਚਾਹੇ ਕੋਈ ਨਾ ਕੋਈ ਸਿਸਟਮ ਸੈੱਟ ਹੋ ਜੇ, ਹੈ ਨਾ। ਅਸੀਂ ਤਾਂ ਸੋਚਿਆ ਥੋੜ੍ਹਾ ਟਾਈਮ ਕੱਢ ਲਾਂਗੇ, ਪਰ ਨਹੀਂ, ਉਹ ਮਤਲਬ ਟੀਨਾਂ ਲੀਕੇਜ ਵੀ ਕਰਦੀਆਂ ਸੀ। ਸੀਮਿੰਟ ਦੀਆਂ ਜਿਹੜੀਆਂ ਟੀਨਾਂ ਹੁੰਦੀਆਂ, ਵੈਸੇ ਲੀਕੇਜ ਨਹੀਂ ਕਰਦੀਆਂ, ਪਰ ਉਹ ਪਤਾ ਨਹੀਂ ਕਿਉਂ ਲੀਕ ਹੀ ਕਰੀ ਜਾਂਦੀਆਂ, ਮਤਲਬ ਪਾਣੀ ਟਿਪ ਟਿਪ ਡਿੱਗਦਾ ਸੀ ਉਹਨਾਂ ਤੋਂ, ਮਤਲਬ ਤਰੇਲ ਦਾ ਵਗੈਰਾ, ਹੈ ਨਾ। ਤੇ ਉਸ ਹਿਸਾਬ ਨਾਲ ਫਿਰ ਉਹ ਜਿਵੇਂ ਮੰਨ ਲਓ ਮਨ ਵੀ ਚੁੱਕਿਆ ਜਾਂਦਾ ਇਸ ਹਿਸਾਬ ਨਾਲ ਬੰਦੇ ਦਾ, ਹੈ ਨਾ। ਤੇ ਚਲੋ ਇਹ ਵਾ ਕਿ ਹੁਣ ਥੋੜ੍ਹਾ ਬਹੁਤ ਔਖੇ ਤਾਂ ਆਪਾਂ ਹੋਣ ਡਏ ਆਂ ਬਹੁਤ, ਇਹ ਵਾ ਕਿ ਥੋੜ੍ਹਾ ਹੱਥ ਬੜਾ ਟਾਈਟ ਵਾ, ਤੇ ਚਲੋ ਕੋਈ ਨਹੀਂ, ਆਪੇ ਸਾਰੀ ਸਾਰੀ ਗੁਰੂ ਰਾਮਦਾਸ ਕਿਰਪਾ ਕਰੂਗਾ ਕਰਕੇ ਤੇ ਫਿਰ ਆਪਾਂ ਲੈਂਟਰ ਤੱਕ ਕੰਮ ਕਰ ਹੀ ਦੇਣਾ। ਚਲੋ ਜੋ ਹੋਊ ਪਰਮਾਤਮਾ ਆਪੇ ਸੈੱਟ ਕਰੂਗਾ ਕੰਮ ਸਾਰੇ, ਮਹਾਰਾਜ ਦੀ ਕਿਰਪਾ ਨਾਲ ਹੀ ਹੋਣੇ ਆ ਸਾਰੇ ਕੰਮ, ਕਿਰਪਾ ਕਰ ਹੀ ਦੇਣੀ ਮਹਾਰਾਜ ਨੇ।
ਪਰਮਾਤਮਾ ਹੀ ਸਾਰੇ ਕੰਮ ਕਰਨ ਵਾਲਾ ਵਾ, ਉਹਨੇ ਕਰਨੇ।
ਜਦੋਂ ਉਹਦਾ ਓਟ ਆਸਰਾ ਲੈ ਕੇ ਬੰਦਾ ਕੰਮ ਕਰਦਾ ਨਾ, ਸਾਰੇ ਕੰਮ ਸੈੱਟ ਹੋ ਜਾਂਦੇ। ਤੇ ਹੁਣ ਮਿਸਤਰੀਆਂ ਨੂੰ ਕਹਿ ਤਾ ਵਾ ਕਿ ਜਿਵੇਂ 4-4 ਫੁੱਟ ਦੀਵਾਰਾਂ ਜਿਹੜੀਆਂ ਉੱਚੀਆਂ ਹੋਰ ਕਰਨੀਆਂ, ਇੱਟਾਂ ਪਈਆਂ, ਤੁਹਾਨੂੰ ਦੱਸਿਆ 2-4 ਹਜ਼ਾਰ ਇੱਟ ਹੈਗੀ। ਮੈਂ ਕਿਹਾ ਚਲੋ ਇਹ ਹੁਣ ਲਾ ਦਿਓ, ਬਾਕੀ ਲੈਂਟਰ ਦਾ ਸੋਚਦੇ ਆਂ ਕਿੰਨਾ ਕੁ ਹਿਸਾਬ ਨਾਲ ਕਰਕੇ ਤੇ ਫਿਰ ਕਰ ਦੇਣਾ ਕੰਮ। ਤੇ ਚਲੋ ਫਿਰ ਮਿਲਦੇ ਆਂ ਨੈਕਸਟ ਵਲੌਗ ਦੇ ਵਿੱਚ। ਜੇ ਵਲੌਗ ਵਧੀਆ ਲੱਗਾ ਤਾਂ ਕਮੈਂਟ ਸ਼ੇਅਰ ਜ਼ਰੂਰ ਕਰਿਓ। ਤੇ ਆਪਾਂ ਸਵੇਰੇ ਵੀ ਉੱਥੇ ਜਾਣਾ ਪਲਾਟ 'ਚ ਹੀ, ਤੇ ਫਿਰ ਉਹ ਟੀਨਾਂ ਇੱਕ ਦੋ ਕਮਰੇ ਦੀਆਂ ਉਹ ਵੀ ਉਤਾਰ ਦੇਣੀਆਂ ਸਭ। ਤੇ ਜੁੜੇ ਰਹੋ ਫਿਰ ਵਲੌਗ ਦੇ ਨਾਲ। ਬਾਏ ਬਾਏ, ਗੁੱਡ ਨਾਈਟ, ਰੱਬ ਰਾਖਾ।